ਸੋ ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਤੁਹਾਡੇ ਸਾਰਿਆਂ ਦਾ? I hope ਤੁਸੀਂ ਸਾਰੇ ਵਧੀਆ ਹੋਵੋਗੇ। ਸੋ ਲਓ ਜੀ, ਅੱਜ ਆਪਾਂ ਪਹੁੰਚੇ ਸੀਗੇ ਪਿੰਡ ਢੱਡੇ, ਜ਼ਿਲ੍ਹਾ ਬਠਿੰਡਾ ਦੇ ਵਿੱਚ, ਬੋਰ ਦੇ ਵਿੱਚ ਮਾਰਨ ਜੀ ਕੈਮਰਾ। ਸੋ ਆ ਬੋਰ ਦੇ ਕੋਲੇ ਬੋਰ ਆ ਜੀ, ਤੇ ਉਹ ਆਪਣਾ ਬੋਰ ਆ ਜਿਹਨੂੰ ਆਪਾਂ ਚੈੱਕ ਕਰਨਾ ਗਾ। ਤੇ ਆ ਇਹਦੇ ਬੋਰ ਦੇ ਲ- ਬੋਰ ਲਈ ਬੋਰ ਕੋਲੇ ਹੋਣ ਕਰਕੇ ਬੋਰ ਪ੍ਰੋਬਲਮ ਦੇ ਰਿਹਾ ਹੈਗਾ। ਤੇ ਦੇਖਦੇ ਹਾਂ ਆਪਾਂ ਕੀ ਪ੍ਰੋਬਲਮ ਆ ਬੋਰ ਦੇ ਵਿੱਚ।
ਸੱਤਰ ਫਿਰ ਜਦੋਂ ਮੋਟਰ ਬਾਕੀ ਬਾਈ ਉਦੋਂ ਤਾਂ ਖਤਮ ਹੋ ਗਈ ਪਾਣੀ ਮੈਂ ਪਾਟਿਆ ਭਾਈ।
ਸੋ ਆਜੋ ਜੀ ਇੱਧਰ।
ਚੱਲਦਾ ਵਧੀਆ ਪਾਣੀ ਫੁੱਲ।
ਉਹ ਹੋਰ ਪੈ ਜਾਣੀ ਸੀ।
ਦੋ ਇੰਚੀ।
ਰਵਾਈ ਜੁੜੇ ਹੋਏ ਤਾਂ
ਸੱਠ ਦੀ ਮੋਟਰ ਆ।
ਇਹ ਕੀ ਕਰੂਗਾ ਦੋ ਇੰਚੀ ਉਦੋਂ ਦਾ ਮੈਂ ਤੈਨੂੰ ਦੱਸਿਆ ਵੀ ਉਹਦਾ ਤਾਜੀ
ਵਾਧੂ ਆ ਕਹਿੰਦੇ। ਪੀਣ ਨੂੰ ਵੀ ਨਹੀਂ ਮਿਲਣਾ ਇਹ ਤੋਂ ਬਾਅਦ।
ਤੇ ਕਹੀ ਤਾਂ ਜਾਂਦੇ ਵੀ ਪਿੰਡ ਆ ਹੁਣ ਭੈਣ ਚੋਦ ਦੀ ਲਾਈਟ ਆ ਨਾ, ਲੋਕ ਪਾਣੀ ਭਰੀ ਜਾਂਦੇ ਭੈਣ ਚੋਦ ਵੀ ਛੱਡ ਕੇ।
ਇਹ ਠੰਡਾ ਕਰਦਾ।
ਆ ਸੰਡਾ ਆ ਇਹ ਸੁੱਕਾ ਬਾਹਾ ਸਾਰਾ ਭਰਾ ਜਮਾਂ ਨੀ ਛੱਡ ਦੇ।
ਆਹ ਨੂੰ ਭੈਣ ਚੋਦ ਠੰਡਾ ਕਿੰਨਾ ਕਰੂਗਾ। ਇੱਕ ਦੋ ਘਰ ਆ ਸਾਡੇ, ਉਹਦਾ ਹਟਦੇ ਹੀ ਨਹੀਂ ਭੈਣ ਦੇ।
ਕਿੰਨਾ ਹੋ ਗਿਆ ਬਾਈ?
ਆ ਬੰਮੀ ਗਿਰੀਆਂ ਕੀ ਪਾਣੀ ਨਹੀਂ ਪਾਈ ਦੀਆਂ।
ਪਾਣੀ ਆ ਜੀ, ਪਾਣੀ।
ਚਲੋ ਜੀ, ਮੜਾ ਤਾਂ ਚੱਕ ਸਾਡੀ ਬਸ ਠੀਕ ਆ।
ਉਹ ਹਵਾ ਮਾਰਦੀ ਆ ਬਸ।
ਪਾਟਿਆ ਹੋਇਆ ਪੈਪ ਇਹ।
ਦੇਖੋ ਨਾ ਯਾਰ ਭੈਣ। ਉੱਥੋਂ ਜਾ ਕੇ ਉੱਥੇ ਨਹੀਂ ਪਤਾ ਵੀ ਕੀ ਹੋਇਆ, ਉਦੋਂ
ਹੂੰ ਹਾਂ।
ਉੱਥੇ ਨੀ
ਕਿਹੜਾ ਚਿਪਿਆ ਦਿਖਾਇਆ ਸਾਨੂੰ ਤਾਂ ਉਹਨਾਂ ਨੇ। ਚਿਪਿਆ ਟੁੱਟ ਕੇ ਫੇਰ ਹੀ ਪਾਣੀ ਆਉਂਦਾ,
ਜਾਂ ਤਿੜਿਆ ਹੋਊ ਜਾਂ ਕੋਈ ਹੋਰ ਚੀਜ਼ ਹੈ।
ਜਾਂ ਕੋਈ ਮੋਗਰਾ ਹੋਇਆ, ਕੁਛ ਵੀ ਹੋਇਆ। ਉੱਤੋਂ ਕੇਰਾਂ ਚਿਪਿਆ ਦਿਖਾਇਆ ਐ ਇਕੱਠਾ ਹੋਇਆ। ਉਦੋਂ ਗਾਹਾਂ ਤਾਂ ਉਹਨੇ ਕਰਿਆ ਨਹੀਂ ਫਿਰ।
ਕਿੰਨੇ ਦਾ ਜੀ, ਕਿੰਨੇ ਦੇ ਦਿਖਾਇਆ ਤੀ?
ਦੋ ਸੌ ਸੱਤਰ ਤੇ ਉੱਤੋਂ ਤੋਂ ਲੈ ਕੇ ਪੂਰਾ ਦੋ ਸੌ ਸੱਤਰ ਸੀ। ਆ ਰਾਜ ਤਾਂ ਸਹੀ ਹੈ ਸਾਰਾ।
ਸੂਰਜ ਜਮਾ ਹਾਲ ਤੱਕ ਤਾਂ ਕਲੀਅਰ ਆ, ਜਿੱਥੇ ਹੋਇਆ ਉੱਥੇ ਹੀ ਦੇਖ ਲਾਂਗੇ ਆਪਾਂ ਨਾਲ ਦੀ ਨਾਲ।
ਜਿੱਥੇ ਜਾਊ ਉੱਥੇ ਦੱਸੂ ਉਹ।
ਉਹ ਤਾਂ ਉਹਦੀ ਆ ਜੂ ਉੱਥੇ। ਉਹਨਾਂ ਕੋਲੇ ਸਕਰੀਨ ਵੀ ਛੋਟੀ ਸੀ ਆ।
ਆਉਂਦੀ ਯਾਰ ਛੱਤਰ ਤੋਂ ਘੱਟ ਤਾਂ ਜਾਂਦੀ ਨਹੀਂ ਉੱਥੇ ਤੱਕ ਹੀ ਜਾਊ।
ਦੋ ਸੌ ਸੱਤਰ ਆ।
ਉੱਪਰ ਕਰੀ ਮਾੜਾ ਜਿਹਾ ਬਾਈ, ਥੋੜਾ ਥੱਲੇ ਕਰ, ਹੋਰ ਕਰ, ਚੱਲ। ਇਹਦਾ ਮੋਟਰ ਲੱਗੀ ਹੋਈ ਆ। ਹੌਲੀ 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 ਹੌਲੀ, ਮਾੜਾ ਜਿਹਾ ਉੱਪਰ ਕਰੀ, ਥੋੜਾ ਜਿਹਾ ਥੱਲੇ ਕਰ।
ਮੋਟਰ ਰਗੜ ਮਾਰ।
ਕਿੰਨਾ ਹੋ ਗਿਆ ਉਰੇ? ਚੱਲ ਜਾਣ ਦੇ। ਇਹਦਾ ਮੋਗਾ।
ਇਹ ਤਾਂ ਮੋਟਰ ਚੱਲੀ ਇੱਥੇ ਸਤਾਰਾਂ ਟੋਟਿਆਂ ਦੀ।
ਹਾਂ, ਇਹ ਤਾਂ
ਸਤਾਰਾਂ ਟੋਟਾਂ ਦੀ ਮੋਟਰ ਚੱਲਦੀ ਇੱਥੇ। ਮੋਟਰ ਵੀ ਰਗੜੇ ਮਾਰ ਦਿੰਦੀ ਫਿਰ ਐਂ।
ਪਹਿਲਾਂ ਹੀ ਬੋਰ
ਰਗੜੇ ਮਾਰਦੇ ਉੱਤੇ ਥੱਲੇ ਕਰਦਿਆ ਕਰੋ ਇਹਨੂੰ, ਪੰਜ ਫੁੱਟ ਥੱਲੇ ਉੱਤੇ ਕਰਦੇ ਰਿਹਾ ਕਰੋ।
ਇਹ ਜਿਹੜੇ ਆਪਾਂ ਫਾਈਬਰ ਦੇ ਲਾ ਦੇਣੇ ਬੋਰ ਫਿਰ ਉਹਨਾਂ 'ਚ।
ਉਹਨਾਂ 'ਚ ਮੋਗੇ ਨਿਕਲ ਜਾਂਦੇ ਨੇ,
ਅੱਛਾ ਜੀ,
ਹੋਰ ਥੱਲੇ ਅੱਗੇ ਕਰਨੀ ਚਾਹੀਦੀ ਆ।
ਘਸਾ ਦਿੰਦੀ ਆ ਨਾ।
ਹੋਰ
ਵਿੱਚ ਵੜ ਜਾਂਦੀ ਹੈ ਜਮਾ। ਹੁਣ ਫਾਈਬਰ ਵਾਲੀ ਬੋਰ ਠੀਕ ਕਰਕੇ ਆਇਆ।
ਅੱਛਾ ਜੀ,
ਥੱਲੇ ਕਰਦੇ ਆ ਯਾਰ ਉਹਨੂੰ ਵੀ ਆਪਾਂ ਬਾਹਰੋਂ
ਕੈਮਰਾ ਮਾਰਿਆ ਜੀ ਪਹਿਲਾਂ,
ਸਾਡੇ ਵੀ ਇੱਕ ਲੱਗਿਆ ਫਾਈਬਰ, ਉਹਦੇ ਪਰ ਤਾਂ ਪਾਇਆ ਟੋਟਾ।
ਆਪਾਂ ਨੰਬਰ ਲਾਤਾ ਸੀ ਤਾਂ
ਉਹਦਾ ਪੰਜ ਫੁੱਟ ਵਧਾਈ ਜਾਵੇ ਜਿਵੇਂ।
ਸਾਲ ਤੋਂ
ਇਹਦਾ ਟੋਟੇ ਨਹੀਂ ਮੇਰੇ ਸਾਲੇ ਵੱਡੇ ਹੋਏ।
ਉੱਪਰ ਕਰੀ ਮਾੜਾ ਜਿਹਾ ਬਾਈ, ਮਾੜਾ ਜਿਹਾ ਉੱਪਰ ਥੱਲੇ ਕਰ ਥੋੜਾ ਜਿਹਾ।
ਸਾਰੇ
ਚੱਲ ਜਾਣ ਦੇ। ਕਿੰਨਾ ਉਰੇ? ਚੱਲ।
ਸਤਾਰਾਂ ਟੋਟਿਆਂ ਤੇ ਚੱਲੀ ਹੈ ਮੋਟਰ।
ਹੂੰ
ਸਤਾਰਾਂ ਤੇ ਸੀ, ਫਿਰ ਬਾਅਦ ਚੋਂ ਕੱਢਤੇ ਸੀ। ਹੁਣ ਤਾਂ
ਹਾਂ, ਫੇਰ ਕੱਢ ਤੇ ਹੁਣ ਤਾਂ ਚੌਦਾਂ ਦੇ ਚੱਲਦੀ ਸੀ।
ਹੂੰ
ਆਹ ਜਿਹੜੀਆਂ ਰਗੜਾਂ ਆਈਆਂ ਉਹਦੀਆਂ ਹੀ ਨੇ ਇਹ।
ਆਹ ਮੋਟਰ ਦੀਆਂ ਨੇ।
ਆਹ ਦੇ ਸਾਲਟ ਆ ਗਿਆ।
ਹੂੰ
ਵੀਹ ਦੀ ਮੋਟਰ ਹੁੰਦੀ ਆ, ਰਗੜੇ ਮਾਰਨੀ ਹੈ।
ਆਹ ਖਾ ਪਏ ਨੇ ਮਾਰੇ ਉਰੇ ਪੂਰੇ।
ਹੂੰ
ਚੱਲੇ ਕਿੰਨਾ ਉਰੇ? ਇੱਕ ਸੌ ਸੱਤਰ ਹੈ।
ਤਾਂ ਹੁਣ ਉਹ ਥੱਲੇ ਨੂੰ ਜਾਂਦਾ।
ਆ ਉਰੇ ਆ,
ਸੱਤਰ ਤੇ ਚੱਲੀ
ਹੋਰ ਸਤਾਰਾਂ ਦੀ
ਨਾਲ ਤਾਂ ਲੱਗਦੀ ਨਹੀਂ ਹੁੰਦੀ ਯਾਰ ਇੱਕ।
ਆਹ ਦੇਖ ਲੱਗੇ ਵੇ ਬੋਲਾਂ ਦਿਖਾ। ਇਹਦਾ ਬੋਲਾਂ ਵੀ ਗਿਣੀ ਜਾਣਗੀਆਂ, ਤਿੰਨ ਬੋਲਾਂ ਨੇ ਇਹਦੀ। ਚੱਲ ਚੱਲ।
ਅੱਛਾ, ਇੱਥੇ ਚੱਲੀ ਆ
ਹੂੰ
ਯਾਰ। ਥਾਂ ਤਾਂ ਵਾਹਵਾ ਹੁੰਦਾ ਜਿਵੇਂ ਪਾਸੇ ਆਸੇ ਹੋ ਜਾਂਦਾ ਨਾ ਲੰਬਾ ਕਰਕੇ ਸਿਸਟਮ।
ਮੋਟਰ ਵੱਡੀ
ਛੋਟੀ ਪਾ ਦਿੰਦੇ ਹੁਣ।
ਹੈ ਵੀ। ਹੁਣ ਵੱਡਾ ਨਹੀਂ ਲਿਆਂਦੇ ਉਹਦੇ।
ਮੋਟਰ ਮੋਟੇ ਡਾਈ ਦੀ ਆ।
ਬੀ ਐਡ ਮਾਡਲ ਆ।
ਹਾਂ, ਮੋਟੇ ਡਾਏ
ਡਾਕਟਰ ਨੇ ਜਦੋਂ ਲਿਆਂਦੀ ਸੀ, ਕਹਿੰਦਾ ਅਸੀਂ ਬੋਰ ਵੱਡਾ ਹੀ ਕਰਾਂਗੇ, ਵੱਡਾ ਪੈਪ ਵੱਡੇ ਪਾਏ, ਮੋਟੇ ਪਾਏ, ਖੁੱਲੇ ਉਹਨੇ।
ਪੈਪ ਵੱਡੇ ਪਏ ਹੁਣ ਖੁੱਲੇ।
ਇਹਦਾ ਸਾਢੇ ਨੌ ਵੀ ਆਉਂਦਾ ਪੈਪ ਤਾਂ, ਦਸ ਵੀ ਆਉਂਦੇ ਨੇ ਪਲਾਸਟਿਕ ਵਾਲੇ।
ਉਦੋਂ ਹੀ ਬਸ ਗੱਛਾ ਪਹਿਲਾਂ ਜਿਹੜੇ ਮਚਾਏ ਆ ਗਾਲੇ ਸੀਗੇ ਉਦੋਂ ਭੈਣ ਚੋ ਸੱਤ ਸੱਤ ਇੰਚੀ ਪੈਪ ਤੇ ਪਾਈ ਪਾਏ ਸੱਤ ਇੰਚੀ।
ਉਹ ਆਪਾਂ ਨੂੰ ਕੀ ਪਤਾ ਸੀ ਮਿਸਤਰੀ ਯਾਰ, ਸਾਨੂੰ ਜਿਵੇਂ ਮਗਰ ਲਾ ਲੈਣਾ ਬੰਦੇ ਨੂੰ ਹਨਾ, ਉਦੋਂ ਆਪਾਂ ਤਾਂ ਕਰਨ ਵਾਲੇ ਹੁੰਦੇ ਹਨਾ ਵੀ ਪੈਸੇ ਲਾਏ ਐਂ ਕਰ ਲਓ। ਸਾਨੂੰ ਕਹਿੰਦਾ ਪਹਿਲਾਂ ਇੱਥੇ ਕਰਦਾ ਤਿੰਨ ਦੋ ਸੌ ਸੱਤਰ ਦੇ ਕਰਤਾ, ਕਹਿੰਦੇ ਬਿਜਲੀ ਕਰ ਦੂੰਗਾ ਚਾਰ ਸੌ ਲਾਉਣ ਲੱਗ ਜੂਗਾ, ਇਹਨੂੰ ਬੰਦ ਕਰ ਦਿਆਂਗੇ, ਐਂ ਕਰਕੇ ਵਾ ਸਾਰਾ ਜੜ ਕਰ।
ਬਾਕੀ ਰਹਿ
ਇਹ ਵਿੱਚ ਦੀ ਕੌਣ ਕਰਕੇ ਆਈ ਤੀ ਬੋਰ ਜੀ?
ਇੱਥੇ ਗਏ ਵਾ ਸਾਡੇ ਪਿੰਡ, ਜਾਣਦਾ ਹੋਇਆ ਤੂੰ ਉਹਨੂੰ?
ਉਹ ਉੱਥੋਂ ਵਾਲੇ ਘੁੰਮਣ ਵਾਲਿਆਂ ਦੇ,
ਨਾ
ਆ ਭੈਣੀ ਵਾਲੇ,
ਪਹਿਲਾਂ ਵਾਲੇ
ਭੈਣੀ ਵਾਲਿਆਂ ਦੇ,
ਭੈਣੀ ਵਾਲੇ ਬਰਮੇ ਵਾਲੇ
ਹਿਸਾਬ ਨਾਲ ਚੱਲਦੇ ਸੀ,
ਭੈਣੀ ਵਾਲਿਆਂ ਦੇ ਬਰਮੇ ਵਾਲੇ ਨਹੀਂ ਭਾਣਜਾ ਉਹਨਾਂ ਦਾ, ਉਹ ਉਹ ਭਾਣਜੇ ਦੇ।
ਨਾ।
ਪਹਿਲਾਂ ਮੰਦੇ ਟਾਈਮ ਹੁੰਦੇ ਸੀ।
ਪਹਿਲਾਂ ਸਾਨੂੰ ਇਹ ਕਹਿੰਦਾ ਸੀ ਇੱਥੇ ਮੈਂ ਲੋਡ ਕਰ ਦਾਂਗਾ, ਜਦੋਂ ਫੋਟੋ ਹੀ ਦਿਖਾਈ ਆ ਯਾਰ। ਮੇਰੇ ਤਾਂ ਨਹੀਂ ਹਿਸਾਬ ਦੀ ਗੱਲ ਆਉਂਦੀ, ਮੈਂ ਤੇਰੇ ਹੈ ਹੀ ਨਹੀਂ ਤੇਰੇ ਕੋਲ ਸਿਸਟਮ।
ਇਹ ਰਿਸਕੀ ਹੈ,
ਆਹੋ,
ਪੰਗੇ ਨਹੀਂ ਲੈਂਦਾ ਵਿੱਚ ਅਸੀਂ ਤਾਂ ਦਾ ਮਾਨ ਕਰੋ ਕੰਮ ਆਉਂਦਾ।
ਜੇ ਜਾਣਕਾਰੀ ਹੈ ਫਿਰ ਤਾਂ ਕਰਨਾ ਚਾਹੀਦਾ ਹੀ ਹੈ ਜਿੰਨਾ ਕੁ ਹੁੰਦਾ।
ਐਂ ਤਾਂ ਬਈ ਅਸੀਂ ਵੱਧ ਕੇ ਕਰਦੇ ਹਾਂ ਕੰਮ ਤਾਂ। ਮੰਨ ਲਾ ਜਿੰਨੀ ਕੁ ਤਾਂ ਉਦੋਂ ਚੁੱਪੇ ਚੁੱਪੇ ਉਹਨੂੰ ਤਾਂ ਛੱਡਦੇ ਨਹੀਂ ਹੈਗੇ, ਖੋਲ ਕੇ ਪਤਾ ਨਾਲ ਦੀ ਨਾਲ ਮੋਟਰ ਪਾ ਦਿੰਦੇ ਹਾਂ। ਉਹ ਵੀ ਐਂ ਚ ਪਿਆ ਤੀ, ਉਹ ਮੋਟਰ ਨਹੀਂ ਗਾਂ ਜਾਂਦੀ ਤੀ ਆਪਣੀ ਜਿਹੜੀ ਉਰੇ ਕੁੱਤੀ ਵਾਲਾ ਕਰਕੇ ਗਏ ਤੀ ਅਸੀਂ।
ਹੂੰ ਆਹੋ, ਇਹ ਤਾਂ ਆਟੋਮੈਟਿਕ ਨਾਲ ਦੀ ਆਹੀ ਪਾਣੀ ਆਉਣ ਲੱਗ ਗਿਆ ਉਹਦੀ।
ਹੂੰ।
ਮੋਹਰਾ ਹੋ ਗਿਆ ਜਦੋਂ ਉੱਥੇ ਕਿਤੇ
ਹੋਏ ਭੁਝਾਲ ਲਾ ਸੀ ਆਇਆ ਤੇ
ਝਾਲ ਦਾ ਆਇਆ ਸੀ।
ਉਹਦੇ ਜੱਸਾ ਚ ਲਾਈ ਤਾਂ ਗਿਆ ਪਾਣੀ, ਉਹਦੀ ਬੰਦ ਕਰੀ ਉਹਨੇ ਤੇ ਰਾਤ ਨੂੰ
ਸਾਨੂੰ ਐ ਹੋਇਆ ਵੀ ਕਿਤੇ ਸਾਲਟ ਸੂਲਟ ਕੋਲੋਂ ਟੁੱਟ ਗਈ।
ਝਿੱਕ ਡਿੱਗੀ ਹੈ।
ਕੋਈ ਬੰਦਾ ਕਹਿੰਦਾ ਸਾਲਟ ਕੋਲੋਂ ਟੁੱਟਦੀ ਨਹੀਂ ਹੁੰਦੀ, ਕਹਿੰਦਾ ਇਹ
ਦਾਬ ਦਾਬ ਆ ਗਈ ਰੇਤੇ ਦੀ।
ਸਾਟ ਲਾਉਣ ਟੁੱਟਦੀ ਹੈਗੀ ਇਕੱਠਾ ਨਾ, ਹੋਰ ਪਾਸੇ
ਟੁੱਟਦੀ
ਸਖਤ ਹੋ ਜਾਂਦਾ।
ਟੁੱਟ ਜਾਂਦੀ ਹੈ।
ਦੂਰਾ ਹੋ ਜਾਂਦਾ ਉੱਥੇ ਕੰਮ।
ਤੋਂ ਦਾਬ ਦਾਬ ਪਾਈ ਉੱਥੇ
ਪੈਪ ਇਕੱਠੇ ਹੋ ਜਾਂਦੇ ਨੇ, ਵੀਡੀਓ ਪਾਈ ਹੋਈ ਸਾਡੀ, ਉਹਦੇ ਵਿੱਚ ਜੰਮੀ ਕਰ ਚਿਪ ਜਾਂਦੇ ਨੇ ਪੈਪ। ਹੁਣ ਇੱਕ ਹੋਰ ਅਸੀਂ ਉਹਦੇ ਕੰਮ ਕਰਨ ਜਾਣਾ ਹੈਗਾ। ਹੌਲੀ ਚੱਲੀ, ਹੌਲੀ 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 ਹੌਲੀ।
ਆ ਗਈ।
ਉੱਪਰ ਕਰ, ਉੱਪਰ ਉੱਪਰ ਮਾੜਾ ਜਿਹਾ। ਕਿੰਨਾ ਹੋ ਗਿਆ ਉਰੇ? ਉੱਪਰ ਕਰ, ਉੱਪਰ ਕਰ, ਹੋਰ ਕਰ। ਸਾਕਟ ਤੋਂ ਥੱਲੇ ਆ, ਸਾਕਟ ਤੋਂ ਥੱਲੇ ਆ।
ਹੂੰ ਜਮਾ ਨਾਲ ਹੀ ਆ ਸਾਲਟ ਦੇ।
ਕਿ ਕਿੰਨਾ ਹੈਗਾ?
ਸਮਾਰ ਕੇ ਦੇਖ ਲਈ ਹੁਣ।
ਸਤੱਤਰ ਕਿ ਸੱਤਰ?
ਸਟਾਰਟ ਹੋ ਗਿਆ।
ਕੱਲੀ ਕੈਵਟੀ ਇੱਕ ਫੈਂਟਰ ਪਈ ਹੈ।
ਇਹ ਇਕੱਲੀ ਕੈਵਟੀ ਆ ਬਈ।
ਹੌਲੀ ਹੌਲੀ ਛੱਡੀ ਥੱਲੇ ਜਮਾ ਜਾਣ ਦੇ, ਜਮੇ ਹੌਲੀ ਚੱਲੀ, ਚਿਪੇ ਖਾਸਾ ਹੋਇਆ ਬੋਰਾ।
ਕੈਪਟੀ ਵੀ ਹੈ ਇੱਥੇ ਸੀ
ਖੜ ਗਿਆ, ਦੇਖ ਥੱਲੇ ਕਰਕੇ। ਚੱਲ
ਰੇਤਾ ਜਿਹਾ ਠੋਡਣ ਲੱਗ ਗਿਆ।
ਤੁਹਾਡੀ ਭੈਣ
ਥੱਲੇ ਵਿੱਚ ਵਾਹਵਾ ਹੋ।
ਕੀ ਵੱਡ ਹੋ ਗਿਆ ਇਹ। ਚੱਲ ਚੱਲ, ਹੌਲੀ ਰੱਖੀ, ਹੋਰ ਨਾ ਛੱਡੀ ਜਮਾ। ਚੱਲ
ਇੱਥੇ ਤੱਕ ਚਿਪਿਆ ਪਿਆ।
ਰੋਕ, ਹੋਰ ਥੱਲੇ ਕਰੀ ਮਾੜਾ ਜਿਹਾ। ਰੋਕ, ਉੱਪਰ ਕਰ ਮਾੜਾ ਜਿਹਾ।
ਪਾਸੇ ਵਾਲੀ ਪੱਤਨ ਦੇਖਣ ਲੱਗ ਗਿਆ ਨਾ ਇਹ।
ਪਾਸੇ ਵਾਲੀ ਗੱਲ ਨੂੰ ਦਿੰਦੀ ਆ ਬਈ ਯਾਰ। ਥੱਲੇ ਕਰੀ ਮਾੜਾ ਜਿਹਾ ਹੋਰ। ਕਿੰਨਾ ਉਰੇ?
ਤੇ ਸਾਰਾ ਅਲੱਗ ਹੀ ਹੋ ਗਿਆ ਉੱਥੋਂ।
ਇਹਨਾਂ ਨੇ ਬਜਰੀ ਪਾਈ ਸੀ।
ਅਲੱਗ ਹੀ ਹੋ ਗਿਆ ਤਈ, ਅਲੱਗ ਹੋ ਗਿਆ ਤਾਂ ਪਾਟ ਕੇ।
ਹੈ।
ਬਸ ਖੜ ਜਾ ਬਾਈ।
ਬਾਜਰੀ ਪਾਈ ਸੀ ਇਹਨਾਂ ਨੇ ਜੀ।
ਇਹੀ ਆ। ਬਾਅਦ
ਬਾਈ ਦੇ ਭਾਈ ਤੇ
ਨਹੀਂ,
ਦੂਜੇ ਬੋਰ ਚ ਪਾਈ,
ਉਹਦਾ ਦੂਜੇ ਬੋਰ ਚ ਪਾਈ, ਇਹ ਤਾਂ ਨਹੀਂ ਪਾਈ।
ਦੂਜੇ ਬੋਰ ਚ ਪਾਈ ਪਾਸੇ 'ਚ, ਇਹ 'ਚ ਨਹੀਂ ਪਾਈ ਸੀ।
ਦੂਜੇ ਬੋਰ ਚੋਂ ਖਿੱਚ ਲਈ।
ਉਹੀ ਪਈ ਜੀ।
ਆ ਤਾਂ ਪੈਪ ਪਾਟਿਆ ਪਈ ਆ, ਦੇਖੋ ਪੈਪ ਪਾਟਿਆ ਪਿਆ।
ਹੈਂ?
ਇਹ ਸਤਾਹਠ ਤੋਂ ਲੈ ਕੇ ਹੁਣ ਬਿਆਸੀ ਹੋ ਗਿਆ, ਦੋ ਸੌ ਬਿਆਸੀ ਤੱਕ ਹੋ ਗਿਆ ਇਹ ਆਪਣਾ ਪੈਪ।
ਹੂੰ ਹੂੰ
ਉੱਨੀ ਫੁੱਟ ਹੋ ਗਈ ਇਹ।
ਸਤਾਹਠ ਤੇ ਉੱਨੀ ਫੁੱਟ ਆ ਗਿਆ, ਹੋਰ ਅੱਗੇ ਹੈਗਾ।
ਹਾਂ, ਉੱਨੀ ਬੜਾ ਹੋਰ ਹੈਗਾ ਜੀ।
ਇਹਦਾ ਮੁਸ਼ਕਿਲ ਹੈ,
ਮੁਸ਼ਕਿਲ ਆ।
ਮੁਸ਼ਕਿਲ ਹੈ। ਕਾਰਨ ਪਤਾ ਕੀ ਹੈ? ਦੋ ਸੌ ਸਤਾਹਠ ਲੈ ਕੇ ਵੀਹ ਫੁੱਟ ਤੱਕ ਚਿਪਿਆ ਹੋਇਆ ਸੀ, ਵੀਹ ਫੁੱਟ ਤੱਕ ਖੋਲ ਸਕਦੇ ਆਂਗੇ ਪਾਈਪ ਜਮ੍ਹਾਂ ਹੋਵੇ।
ਹੂੰ
ਉੱਨੀ ਫੁੱਟ ਹੋ ਗਿਆ ਤੇ ਆ ਸਾਰਾ ਪਾਈਪ ਦੀ ਲੈਂਥ ਦੀ ਲੈਂਥ ਪਾਟੀ ਪਈ ਹੈ ਤਾਂ ਤੁਰ ਤੋਂ ਤੁਰ। ਇਹ ਤਾਂ ਅਲੱਗ ਹੋਈ ਆ ਪਿਆ, ਟੁੱਟਿਆ ਹੋਇਆ, ਇੱਥੋਂ ਹੀ ਪਾਣੀ ਬਣਿਆ, ਆਹ ਅੱਡ ਟੁੱਟ ਕੇ ਅਲੱਗ ਹੋ ਗਿਆ, ਪਾਈਪ ਹੀ ਘੁੰਮ ਗਿਆ ਤਾਂ ਸਾਰਾ। ਆਹ ਬੋਰ ਵਾਲਾ ਪਾਸਾ ਹੈ, ਇੱਧਰਲਾ ਪਾਸਾ ਆ ਗਿਆ ਬੋਰ ਦਾ ਇਹ ਆਪਣਾ, ਜਿਹੜਾ ਸਕਰੀਨ 'ਚ ਦਿੰਦਾ ਆਪਾਂ ਨੂੰ।
ਹਾਂ ਹਾਂ ਅੱਛਾ,
ਇਹਦਾ ਸਾਰਾ ਪਾਈਪ ਪਾੜ ਕੇ ਐ ਮੰਨ ਲਓ ਵੀ ਥੱਲੇ ਤੱਕ, ਇਹ ਨਹੀਂ ਪਤਾ ਦੋ ਪਾਈਪ ਪਾੜ ਗਏ ਹੋਣੇ ਇਹ।
ਇੱਧਰੋਂ
ਆ ਤਾਂ ਫਨਾਈ ਤੇ ਫਨਾਈ
ਇੱਧਰ ਸਾਈਡ ਤੋਂ
ਹਾਂ
ਬਾਟਾ
ਖਿੱਚਦਾ ਪਾਣੀ ਵੀ ਵਿਹਲਾ ਵੀ ਇੱਧਰੋਂ ਸੀ।
ਹਾਂ
ਫਿਰ ਇੱਥੋਂ ਹੀ ਆਉਣ ਲੱਗ ਗਿਆ ਨਾ ਪਾਣੀ, ਉਹਦੇ ਮੂੰਹ ਪਿਆ ਉਤਲਾ
ਹਾਂ ਜੀ, ਆ ਪਿਆ ਆ ਪਾਂਡੂ ਆ ਗਿਆ ਇੱਧਰੋਂ ਆ ਗਿਆ ਥੱਲੇ, ਆ ਵੀ ਭਰਿਆ ਪਿਆ ਪਾਈਪ, ਹਲੇ ਪੂਰਾ ਘੁੰਮਿਆ ਹੋਇਆ ਹੈ।
ਆਓ।
ਐ ਨਹੀਂ ਹੈਗਾ ਦਾਬ 'ਚ ਆਪਾਂ ਨੇ ਪਾਈਪ ਲਵੋਂ ਦੀ ਕੱਢਤਾ ਕੈਮਰਾ ਇਹਦੇ। ਸਤਾਹਠ ਵੀਹ ਫੁੱਟ ਥੱਲੇ ਲੰਘ ਗਿਆ ਚਿਪੇ ਹੋਏ ਦੇ ਵਿੱਚ ਆਪਣਾ।
ਅੱਛਾ,
ਵੀਹ ਫੁੱਟ ਜਮੀ ਐ ਮੰਨ ਲਓ ਮੁੱਠੀ ਵਾਂਗੂ ਇਕੱਠਾ ਹੋਇਆ ਪਿਆ ਪਾਈਪ, ਇਕੱਲਾ ਕੈਮਰੇ ਦੀ ਦੋ ਇੰਚ ਜਗ੍ਹਾ ਬਸ, ਇਹ 'ਚ ਹੋਰ ਜਗ੍ਹਾ ਨਹੀਂ ਹੈਗੀ ਜ਼ਿਆਦੇ। ਇਹਦੇ ਵਿੱਚ ਦੋ ਪਾਈਪ ਨੇ, ਹੁਣ ਇੱਕ ਪਾਈਪ ਪਾਤਾ ਪਾਣੀ ਰਲਣੋਂ ਨਹੀਂ ਹਟਣਾ ਹੈਗਾ, ਦੂਜਾ ਜੋੜ ਕਿੱਥੇ ਪਾਵਾਂਗੇ ਆਪਾਂ? ਆਪਾਂ ਦਸ ਫੁੱਟ ਹੋਵੇ, ਪਾਟਿਆ ਹੋਵੇ, ਚਿਪਿਆ ਹੋਵੇ, ਟੁੱਟਿਆ ਹੋਵੇ, ਪੰਦਰਾਂ ਹੋਵੇ ਤਾਂ ਵੀ, ਸਤਾਰਾਂ ਵੀ ਹੋਵੇ ਤਾਂ ਵੀ ਚੱਲੇ,
ਠੀਕ।
ਉਹਦਾ ਪੈ ਜੂ ਫੇਰ ਤਾਂ।
ਹਾਂ
ਫੁੱਟ ਫੁੱਟ ਦਾ ਵੀ ਚੜਾ ਰਹਿ ਜੂਗਾ।
ਆਹੋ,
ਹੁਣ ਉੱਨੀ ਫੁੱਟ ਤੋਂ ਉਰੇ ਤੱਕ ਹੋ ਗਿਆ ਪੂਰਾ, ਇਦੋਂ ਗਾਹਾਂ ਤਾਂ ਲੈਂਥ ਫਿਰ ਥੋੜ੍ਹੀ ਥੱਲੇ ਜਾਂਦੀ ਨਹੀਂ।
ਦੇਖੀ ਮਾੜਾ ਗਾਹਾਂ ਦਿੰਦਾ ਨਹੀਂ,
ਕੈਮਰਾ ਥੱਲੇ ਕਰੋ ਜੀ। ਆ ਲਓ, ਉੱਤੇ ਹੀ ਟਿਕ ਗਿਆ ਜਾ ਕੇ ਜਮਾਂ।
ਆ ਖੜ ਗਈ,
ਉਹਦਾ
ਪੱਤਲ ਬਣ ਗਈ ਇੱਥੇ
ਹਾਂ ਇਹ ਪਤਾ ਨਹੀਂ।
ਪਾਣੀ ਬੰਦ ਹੋ ਗਿਆ ਯਾਰ
ਹੈਂ। ਥੱਲੜਾ
ਹਾਂ
ਜਮਾ ਥੱਲੇ ਵਾਲਾ ਤਾਂ।
ਬੋਰ ਵੀ ਬੰਦ ਹੋ ਗਿਆ ਫਿਰ।
ਥੱਲੜਾ ਭਰ ਗਿਆ ਜੀ,
ਹੂੰ
ਭਰ ਗਈ, ਭਰ ਗਈ।
ਥੱਲਾ ਤਾਂ ਭਰ ਹੀ ਗਿਆ ਸਾਰਾ, ਬਜਰੀ ਬੁਜਰੀ ਵਿੱਚ ਵਗ ਗਈ ਉਹਦੇ, ਸਾਰਾ ਕੁਛ ਖਿੱਚ ਲਿਆ
ਤਾਂ ਥੱਲੜਾ ਭਰ ਗਿਆ ਸਾਰਾ ਸਮਾਨ ਉਹਨੇ ਜਿਹੜਾ ਉਧਰ ਬਣੇ ਹੋਏ ਸੀ ਪੱਤਣ ਵਾਲਾ, ਸਾਰਾ ਸਮਾਨ ਥੱਲੇ ਡਿੱਗ ਗਿਆ
ਥੱਲੇ, ਖਿੱਚ ਲਿਆ ਉਹ।
ਹੂੰ
ਉਹਦਾ। ਜਿਵੇਂ ਮੰਨ ਲਓ ਉੱਚੇ ਵਾਹਣ ਚੋਂ ਕਿਤੇ ਨੱਕਾ ਟੁੱਟ ਜੇ ਛੋਟੇ 'ਚ,
ਆ ਉਹੀ ਚੀਜ਼ ਹੈ,
ਆਹੋ
ਨੀਵੇਂ ਵਾਹਣ ਨੂੰ ਬਸ ਉਹ ਸਿਸਟਮ ਉਹਦਾ ਇੱਕ ਲੱਖ ਤੇ ਹੁਣ ਵਾਹਣ ਪੂਰਾ ਤੁਸੀਂ ਵੱਟ ਪੂਰੀ ਉੱਚੀ ਕਰਕੇ ਆਪਾਂ ਦੋ ਫੁੱਟ ਵੱਟ ਭਰਦੀ ਵਾਹਣ ਨੂੰ,
ਉਹ ਨੀਵੇਂ ਚ ਵਗ ਗਿਆ ਇਹ ਥੱਲੇ।
ਆਹੋ
ਉਹ ਤੋਂ ਬਾਅਦ ਨੀਵੇਂ ਵਾਹਣ 'ਚ ਛੱਡ ਦਈਏ ਪਾਣੀ ਨੂੰ, ਉਹ ਬਸ ਐਂ ਪ੍ਰੈਸ਼ਰ ਨਾਲ ਹੀ ਜਾਂਦਾ ਤਾਂ ਲੈ ਜਾਂਦਾ ਧੱਕ ਕੇ ਸਾਰਾ ਕੁਝ ਮਰ
ਹੂੰ
ਆਹੋ, ਸਾਰਾ ਕੁਛ ਹੀ ਲੈ।
ਜਾ। ਬਿਆਸੀ ਦੋ ਪੈਪ 'ਚ ਪਏ ਹੋਏ ਨੇ ਤਕਰੀਬਨ। ਜੇ ਇੱਕ ਪੈਪ ਹੁੰਦਾ ਪੰਜ ਫੁੱਟ ਦਸ ਫੁੱਟ ਚਿਪ ਜਾਂਦਾ ਪੈਪ। ਹੁਣ ਆ ਦੇਖਾ ਲੱਭ ਨਹੀਂ ਜਾਂਦਾ।
ਆਹੋ,
ਹੌਲੀ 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 ਖਿੱਚੀ, ਹੌਲੀ ਥੱਲੇ ਕਰੀ, ਥੱਲੇ ਥੱਲੇ ਕਰੀ ਮਾੜਾ ਜਿਹਾ। ਬਸ ਬਸ ਬਸ, ਹੋਰ ਨਾ ਛੱਡੀ ਬਸ।
ਇੱਥੇ ਆਹ ਇੱਥੋਂ ਤੱਕ ਵੱਜੀ ਆ।
ਆ ਦੇਖ ਐਂ ਬਈ ਐਂ ਪੂਰਾ ਨਿਕਲਿਆ ਪਿਆ ਵਿਚਾਲੋਂ ਨਾ ਐਂ ਪੂਰਾ।
ਹੂੰ ਐਂ ਪੈ ਗਿਆ ਕੁੱਬ ਜਿਹਾ ਵਿਚਾਲਾ।
ਆ ਦੇਖ ਐਂ ਫਸ ਗਿਆ, ਦੇਖੀ ਪੈਪ ਆਪਸ 'ਚ ਐਂ ਹੋ ਗਿਆ ਇਕੱਠਾ, ਇਹ ਐਂ ਇਕੱਠਾ। ਇੱਧਰ ਦੀ ਜਗ੍ਹਾ ਰਹਿ ਗਈ, ਇੱਧਰ ਦੀ ਜਗ੍ਹਾ, ਵਿਚਾਲੇ ਢਿੱਡ ਲੱਗਿਆ ਹੋਇਆ ਇਹਦਾ, ਵਿਚਾਲੇ ਢਿੱਡ ਲੱਗ ਗਿਆ, ਐਂ ਠੁਕਮੀ ਲੱਗ ਗਿਆ, ਦੋਵੇਂ ਪਾਸੇ ਪਾੜ ਕੇ ਥੱਲੋਂ ਤਾਂ ਹੀ ਘੁੰਮੀ ਗਿਆ ਪੈਪ।
ਪੈਂਦਾ ਲੋਰ।
ਸੋ ਲਓ ਜੀ, ਫਾਈਨਲੀ ਕੈਮਰਾ ਆਪਣਾ ਵੱਜ ਚੁੱਕਿਆ ਹੈਗਾ ਤੇ ਕੈਮਰਾ ਹੁਣ ਆਪਾਂ ਆਪਣਾ ਬਾਹਰੇ ਕੱਢਾਂਗੇ।
ਤੇ ਬਾਹਰੇ ਕੱਢ ਕੇ ਕੈਮਰਾ ਲੈਂਦੇ ਡਿਟੇਲ ਮਿਸਤਰੀ ਤੋਂ ਵੀ ਕੀ ਸੋਲੂਸ਼ਨ ਨਿਕਲੂ ਆਪਣੇ ਬੋਰ ਦਾ।
ਜਿਹੜੇ ਨੇੜੇ ਕਰੀਏ ਇਹਦੇ ਪੰਜ ਸੌ ਵਾਲਾ।
ਲਓ ਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅਸੀਂ ਪਿੰਡ ਪਹੁੰਚੇ ਜੀ ਢੱਡੇ ਜੀ, ਜ਼ਿਲ੍ਹਾ ਬਠਿੰਡਾ ਜੀ।
ਹਾਂਜੀ। ਠੀਕ ਹੈ ਜੀ।
ਤੇ ਇੱਥੇ ਬੋਰ ਚੈੱਕ ਕਰਿਆ ਜੀ। ਇਹ ਬਾਈਆਂ ਨੇ ਪਹਿਲਾਂ ਹੀ ਬੋਰ ਦਿਖਾਇਆ ਸੀ, ਮੈਨੂੰ ਵੀ ਪਤਾ ਨਹੀਂ ਸੀ ਪੂਰਾ ਵੀ ਲੱਗ ਰਿਹਾ ਵੀ ਕਿੰਨਾ ਕੁ ਬੋਰ ਚਿੱਪਿਆ ਹੋਇਆ ਜੀ।
ਠੀਕ ਹੈ ਜੀ।
ਇਹ ਮੰਨ ਲਓ ਆਪਾਂ ਚੈੱਕ ਕਰਿਆ, ਇਹ ਤਿੰਨ ਸੌ ਸਤਾਹਠ ਫੁੱਟ ਤੋਂ ਲੈ ਕੇ ਦੋ ਸੌ ਬਿਆਸੀ ਤੱਕ ਚਿੱਪਿਆ ਹੋਇਆ ਬੋਰ, ਬਿਲਕੁਲ ਵੀਹ ਫੁੱਟ ਦੀ ਲੈਂਥ ਚਿੱਪੀ ਹੋਈ ਆ ਪੂਰੀ।
ਹਾਂਜੀ।
ਇਹਨਾਂ ਦੇ ਲਵੇ ਦੋ ਸੌ ਸੱਤਰ ਵਾਲਾ ਬੋਰ ਲੱਗਿਆ ਹੋਇਆ ਸੀਗਾ, ਉਹਦੇ ਕਾਰਨ ਮਿਸਤਰੀ ਨੇ ਲਵੀ ਬੋਰ ਲਾਤਾ ਤੇ ਉਹਦੇ ਕਾਰਨ ਆਹ ਬੋਰ ਨੇ ਮੰਨ ਲਓ ਇਹ ਬੋਰ ਨੂੰ ਨੁਕਸਾਨ ਕਰਤਾ।
ਠੀਕ ਹੈ ਜੀ।
ਪਹਿਲੀ ਗੱਲ ਦੱਸਣ ਦੀ ਇਹ ਹੀ ਮੇਨ ਆ, ਜੋ ਵੀ ਕੋਈ ਵੀ ਨਵਾਂ ਬੋਰ ਕਰਾਉਂਦਾ ਹੈ, ਆਪਦੇ ਦੂਜੇ ਬੋਰ ਦੇ ਨੇੜੇ ਬੋਰ ਨਾ ਕਰਾਵੇ, ਘੱਟੋ ਘੱਟ ਵੀਹ ਕਰਮਾਂ ਦਾ ਫਰਕ ਪਊ ਬੋਰ ਨਾਲੋਂ, ਪਹਿਲਾਂ ਵਾਲੇ ਬੋਰ ਨਾਲੋਂ।
ਠੀਕ ਹੈ।
ਤੇ ਬਾਕੀ ਅਸੀਂ ਇਹ ਚੈੱਕ ਕਰ ਲਿਆ, ਬਾਈਆਂ ਨਾਲ ਗੱਲ ਹੋ ਗਈ। ਹੁਣ ਸਮੇਂ ਦੀ ਘਾਟ ਹੋਣ ਕਾਰਨ ਵੀ ਅਸੀਂ ਇਹਦਾ ਕੰਮ ਆਪਾਂ ਸਿਆਲ 'ਚ ਮਾਰਾਂਗੇ, ਇਹਦਾ ਰਿਪੇਅਰ ਦਾ ਕੰਮ ਜੀ। ਬਾਈਆਂ ਨਾਲ ਗੱਲ ਹੋ ਗਈ।
ਠੀਕ ਹੈ।
ਤੇ ਬਾਕੀ ਹੋਰ ਕੋਈ ਕੰਮ ਕਰਾਉਣਾ ਤਾਂ ਸਾਡੇ ਨਾਲ ਸੰਪਰਕ ਕਰ ਸਕਦਾ ਜੀ। ਮੇਰਾ ਨਾਮ ਹੈਗਾ ਮੁਖਤਿਆਰ ਸਿੰਘ, ਪਿੰਡ ਨਮੋਲ ਤੇ ਜ਼ਿਲ੍ਹਾ ਸੰਗਰੂਰ ਆ। ਮੋਬਾਈਲ ਸਤਾਨਵੇਂ ਅੱਠ ਸਤਾਰਾਂ ਚਾਰ। ਧੰਨਵਾਦ ਜੀ।
ਠੀਕ ਹੈ।